ਉੱਤਰ ਪ੍ਰਦੇਸ਼ ਦੇ ਪ੍ਰਿਆਗਰਾਜ ਵਿੱਚ 26 ਫਰਵਰੀ ਤੱਕ ਚੱਲਣ ਵਾਲੇ ਮਹਾਕੁੰਭ 2025 ਵਿੱਚ ਜਿੱਥੇ ਸ਼ੁਰੂਆਤ ਤੋਂ ਲੈ ਕੇ ਰੋਜ਼ਾਨਾ ਵੱਡੀ ਗਿਣਤੀ ਵਿੱਚ ਦੇਸ਼ ਤੇ ਦੁਨੀਆ ਭਰ ਤੋਂ ਸ਼ਰਧਾਲੂ ਆਸtha ਦੀ ਡੁੱਬਕੀ ਲਗਾਉਣ ਲਈ ਇੱਥੇ ਪੁੱਜ ਰਹੇ ਨੇ ਉੱਥੇ ਹੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਵੀ ਅੱਜ ਪ੍ਰਿਆਗਰਾਜ ਦਾ ਦੌਰਾ ਕਰ ਰਹੇ ਨੇ ਇਸ ਦੌਰੇ ਦੌਰਾਨ ਉਨ੍ਹਾਂ ਤ੍ਰਿਬੈਣੀ ਸੰਗਮ ਤੇ ਆਸtha ਦੀ ਡੁੱਬਕੀ ਲਗਾਈ ਇਸ ਦੌਰਾਨ ਉਨ੍ਹਾਂ ਇਸ ਤਜਰਬੇ ਨੂੰ ਸ਼ਾਨਦਾਰ ਤੇ ਕਦੇ ਨਾ ਭੁੱਲਣ ਵਾਲਾ ਦੱਸਿਆ ਗ੍ਰਾਮ ਮੰਤਰੀ ਨੇ ਮੌਨਿ ਮਸਿਆ ਮੌਕੇ ਹੋਣ ਵਾਲੇ ਸ਼ਾਹੀ ਇਸ਼ਨਾਨ ਦੀਆਂ ਤਿਆਰੀਆਂ ਬਾਰੇ ਜਾਣਕਾਰੀ ਹਾਸਲ ਕੀਤੀ। ਉਹਨਾਂ ਸੰਤ ਸਮਾਜ ਦੀ ਆਗੂਆਂ ਨਾਲ ਵੀ ਚਰਚਾ ਕੀਤੀ। ਅਜਿਹਾ ਮੰਨਿਆ ਜਾ ਰਿਹਾ ਹੈ ਕਿ 29 ਜਨਵਰੀ ਨੂੰ ਮੌਨਿ ਮਸਿਆ ਵਾਲੇ ਦਿਨ 10 ਕਰੋੜ ਤੋਂ ਵੱਧ ਸ਼ਰਧਾਲੂ ਇੱਥੇ ਇਸ਼ਨਾਨ ਕਰਨਗੇ। ਹੁਣ ਤੱਕ 13 ਕਰੋੜ 23 ਲੱਖ ਤੋਂ ਵੱਧ ਸ਼ਰਧਾਲੂ ਇਸ ਮਹਾਕੁੰਭ ਵਿੱਚ ਇਸ਼ਨਾਨ ਕਰ ਚੁੱਕੇ ਨੇ। ਮਹਾਕੁੰਭ ਵਿੱਚ ਅੱਜ ਧਰਮ ਸੰਸਦ ਵੀ ਕਰਵਾਈ ਜਾ ਰਹੀ ਹੈ। ਉਤੇ ਹੀ ਇਸ ਵਾਰ ਸ਼ਰਦਾਲੂਆਂ ਦੀ ਸਹੂਲਤ ਲਈ ਸਰਕਾਰ ਵੱਲੋਂ ਸੂਚਨਾ ਟੈਕਨੋਲੋਜੀ ਦੀ ਸਹਾਇਤਾ ਨਾਲ ਕਈ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ ਸ਼ਰਦਾਲੂਆਂ ਦੀ ਸਹੂਲਤ ਲਈ ਉਚੇਚੇ ਤੌਰ ਤੇ ਤਿਆਰ ਕੀਤੇ ਗਏ ਵਾਕਵਾਕ ਪਸ਼ਾਵਾ ਵਿੱਚ ਚੱਲਣ ਵਾਲੇ ਚੈਟਬੋਟ ਦਾ ਨਵਾਂ ਸੰਸਕਰਣ ਲਾਂਚ ਕੀਤਾ ਗਿਆ ਹੈ ਇਹ ਸ਼ਰਦਾਲੂਆਂ ਦੇ ਲਈ ਕਾਫੀ ਮਦਦਗਾਰ ਸਾਬਿਤ ਹੋ ਰਿਹਾ ਹੈ ਇਹ ਚੈਟਬੋਟ ਸ਼ਰਦਾਲੂਆਂ ਨੂੰ ਉਹਨਾਂ ਦੇ 1 ਕਿਲੋਮੀਟਰ ਦੇ ਕੇਰੇ ਵਿੱਚ ਪਾਰਕਿੰਗ ਖਾਣੇ ਵਾਲੀ ਥਾਂ ਤੇ ਹਸਪਤਾਲ ਲੱਭਣ ਵਿੱਚ ਮਦਦ ਕਰ ਰਿਹਾ ਹੈ ਇਸ ਤੋਂ ਇਲਾਵਾ ਮਹਾਕੁੰਬ ਦੇ ਵੱਖ-ਵੱਖ ਸੈਕਟਰਾਂ ਦੀ ਜਾਣਕਾਰੀ ਤੇ Google Map ਲਿੰਕ ਵੀ ਇਸ ਰਾਹੀਂ ਮੁਹੱਈਆ ਕੀਤਾ ਜਾ ਰਿਹਾ ਹੈ AI ਚੈਟਬੋਟ ਸ਼ਰਦਾਲੂਆਂ ਨੂੰ ਪਖਾਨੇ, ਗਵਾਚੇ ਤੇ ਲੱਭਣ ਸੰਬੰਧੀ ਕੇਂਦਰਾਂ, ਬੈਂਕਿੰਗ ਸੇਵਾਵਾਂ, ਪ੍ਰਦਰਸ਼ਨੀਆਂ ਤੇ ਜਨਤਕ ਪਾਣੀ ਤੇ ATM ਵਰਗੀਆਂ ਸਹੂਲਤਾਂ ਬਾਰੇ ਸਕਿੰਟਾਂ ਵਿੱਚ ਜਾਣਕਾਰੀ ਉਪਲਬਧ ਕਰਵਾ ਰਿਹਾ ਏ। ਸ਼ਰਦਾਲੂ QR ਕੋਡ ਨੂੰ ਸਕੈਨ ਕਰਕੇ ਮੋਬਾਈਲ ਤੇ ਸਾਰੀਆਂ ਪ੍ਰਮੁੱਖ ਥਾਵਾਂ ਬਾਰੇ ਜਾਣਕਾਰੀ ਡਾਊਨਲੋਡ ਕਰ ਰਹੇ ਨੇ। ਲੱਖਾਂ ਸ਼ਰਦਾਲੂ ਇਹ ਸਹੂਲਤ ਦਾ ਲਾਭ ਲੈ ਚੁੱਕੇ ਨੇ ਜਿਨ੍ਹਾਂ ਦੀ ਗਿਣਤੀ